ਕਰੀ ਕਰਨ ਇੱਕ ਵਾਰਦਾਤ ਹੋਈ ਸੀ 19 ਤਰੀਕ ਨੂੰ 19 ਦਸੰਬਰ ਦੀ ਵਾਰਦਾਤ ਹੈ 6:30 ਵਜੇ ਦੇ ਕਰੀਬ ਇੱਕ ਸੰਦੀਪ ਕੁਮਾਰ ਔਰ सोनू ਨਾਮ ਦਾ ਵਿਅਕਤੀ ਹੈਗਾ ਸੀ ਜੋ ਇੱਕ ਜੰਕ ਡੀਲਰ ਦੇ ਸ਼ਾਪ ਦੇ ਉੱਪਰ ਕੰਮ ਕਰ ਰਿਹਾ ਸੀ ਜੰਕ ਹਾਊਸ ਦੇ ਉੱਤੇ ਕੰਮ ਕਰਦਾ ਸੀ ਤਾਂ ਉਥੇ ਉਹਦਾ ਕਰੀਬ 6:30 ਵਜੇ ਕਿਸੇ ਅਨਨੋਨ ਸਸਪੈਕਟ ਵੱਲੋਂ ਗੋਲੀਆਂ ਮਾਰ ਕੇ ਜਿਹੜਾ ਮਰਡਰ ਕਰ ਦਿੱਤਾ ਗਿਆ ਸੀ ਉਡੀਟਪ ਤ툇ਿਸ਼ ਦੇ ਵਿੱਚ ਜਿਹੜੀ ਜਦੋਂ ਅਸੀਂ ਅੱਗੇ ਤ툇ਿਸ਼ ਨੂੰ ਅੱਗੇ ਲੈ ਕੇ ਗਏ ਤਾਂ ਸਾਡੇ ਡੀਐਸਪੀ ਸ਼ਾਹ ਆਪਣੇ ਸ਼ਾਹਕੋਟ ਮਿਸਟਰ ਸਿਖਪਾਲ ਸਿੰਘ ਤੇ ਸਾਡੇ ਜਿਹੜੇ ਇਨਸਪੈਕਟਰ ਸ਼ਾਹਕੋਟ ਇਨਸਪੈਕਟਰ ਬਲਵਿੰਦਰ ਸਿੰਘ ਇਹਨਾਂ ਦੀ ਟੀਮਾਂ ਜਿਹੜੀਆਂ ਗਠਿਤ ਕੀਤੀ ਗਈਆਂ ਇਹਨਾਂ ਨੇ ਹਿਊਮਨ ਇੰਟੈਲੀਜੈਂਸ ਤੇ ਜਿਹੜੀ ਸਾਡੇ ਟੈਕਨੀਕਲ ਇਨਪੁਟਸ ਸਾਡੇ ਕੋਲ ਜੌਰ ਰੀਸੀਵ ਹੋਈਆਂ ਉਹਨਾਂ ਦੇ ਉੱਤੇ ਜੇ ਕੰਮ ਕਰਦੇ ਹੋਏ ਇੱਕ ਸ਼ੇਰਾ ਨਾਂ ਦਾ ਜਿਹੜਾ ਵਿਅਕਤੀ ਹੈਗਾ ਰਾਜੇਵਾਲ ਪਿੰਡ ਦਾ ਰਹਿਣ ਵਾਲਾ ਸੀ ਉਹਨੂੰ ਫਿਕਰ ਆਊਟ ਕੀਤਾ ਉਹਦੇ ਵਿੱਚ ਅੰਡ ਕੱਲ ਜਿਹੜੀ ਹੈਗੀ ਇਸ ਦੇ ਵਿੱਚ ਮੁਕਦਮੇ ਦੇ ਵਿੱਚ ਉਸਨੀ ਜਿਹੜੀ ਫਰੋਜ਼ਪੁਰ ਏਰੀਆ ਤੋਂ ਦੀ ਜਿਹੜੀ ਗ੍ਰਿਫਤਾਰੀ ਹੈ ਉਹ ਹੁੰਦੀ ਹੈ ਤੇ ਇੱਕ ਵਾਰਦਾਤ ਦੇ ਵਿੱਚ ਵਰਤਿਆ ਗਿਆ ਉਹਦੇ ਤੋਂ ਜਿਹੜਾ ਪਿਸਤਲ ਸੀ ਜਿੰਗਾਨਾ ਪਿਸਤਲ ਹੈਗਾ ਇੱਕ 9mm ਤੇ ਇਹ ਆਪਣਾ ਜਿਹੜਾ ਪਿਸਤਲ ਹੈਗਾ ਮੇਡ ਇਨ ਤੁਰਕੀ ਹੈ ਇਹ ਰਿਕਵਰ ਕੀਤਾ ਤੇ ਦੋ ਲਾਈਵ ਕਾਟੇਜ ਜਿਹੜੇ ਹੈਗੇ ਨੇ ਉਹ ਰਿਕਵਰ ਕੀਤੇ ਐਂਡ ਦੋਸ਼ੀ ਵੱਲੋਂ ਜਿਹੜਾ ਹੈਗਾ ਕ੍ਰਾਈਮ ਨੂੰ ਇਹਦੇ ਵਿੱਚ ਐਡਮਿਟ ਕੀਤਾ ਕਨਫੈਸ ਕੀਤਾ ਐਂਡ ਇਹਦੇ ਵਿੱਚ ਜਿਹੜੀ ਇਨਵੈਸਟੀਗੇਸ਼ਨ ਦੀ ਗੱਲ ਸਾਹਮਣੇ ਆਈ ਹੈ ਕਿ ਇੱਕ ਜਗਪ੍ਰੀਤ ਨਾਂ ਦਾ ਜਿਹੜਾ ਲੱਗਾ ਹੈਗਾ ਇਹ ਅਮਰੀਕਾ ਦੇ ਵਿੱਚ ਡੰਕੀ ਰੂਟ ਦੇ ਰਹਿ ਗਿਆ ਸੀ ਇਹਦੀ ਇੱਕ ਕਿਸੇ ਲੜਕੀ ਨਾਲ ਜਾਣ ਪਛਾਣ ਸੀ ਜਦੋਂ ਇਹ ਆਪਣੇ ਇੰਡੀਆ ਦੇ ਵਿੱਚ ਰਹਿੰਦਾ ਸੀ ਤਾਂ ਉਹ ਇਹ ਚਾਹਦਾ ਸੀ ਕਿ ਉਹ ਲੜਕੀ ਕਿਸੇ ਹੋਰ ਦੇ ਨਾਲ ਜਾਣ ਪਛਾਣ ਜਿਹੜਾ ਹੈਗਾ ਨਾਂ ਰੱਖੇ ਪਰੰਤੂ ਜਿਹੜਾ ਸੰਦੀਪ ਕੁਮਾਰ ਸੋਨੂ ਜਿਹੜਾ ਡਿਸੀਜ਼ਡ ਹੈਗਾ ਸੀ ਵਿਕਟਮ ਉਹਦੇ ਪਿਛਲੇ ਸਮੇਂ ਦੇ ਵਿੱਚ ਦਿਨ ਲੜਕੀ ਨਾਲ ਰਿਸ਼ਤੇ ਦੀ ਗੱਲ ਹੋਈ ਤਾਂ ਉਸਨੇ ਉਸ ਲੜਕੀ ਨਾਲ ਵਿਆਹ ਕਰਵਾ ਲਿਆ ਤਾਂ ਇਹ ਜਿਹੜਾ ਜਗਬ੍ਰੀਤ ਜੱਗਾ ਹੈਗਾ ਇਹ ਇਸ ਗੱਲ ਤੋਂ ਖਫਾ ਹੋ ਕੇ ਉਹਨੇ ਜਿਹੜਾ ਇਹ ਇਹਦਾ ਜਿਹੜਾ ਮਰਡਰ ਦਾ ਪਲਾਨਿੰਗ ਤਿਆਰ ਕੀਤਾ ਤੇ ਉਸਨੇ ਇਹ ਸ਼ੇਰਾ ਨਾਮ ਦੇ ਵਿਅਕਤੀ ਨੂੰ ਜਿਹੜਾ ਉਸੇ ਦੇ ਪਿੰਡ ਦਾ ਰਹਿਣ ਵਾਲਾ ਰਾਜੇਵਾਲ ਦਾ ਉਹਨੂੰ ਹਾਇਰ ਕਰਕੇ ਜਿਹੜਾ ਇੱਕ ਕੰਟਰੈਕਟ ਗਿਲਿੰਗ ਜਿਹੜੀ ਇਹ ਕਰਵਾਈ ਸੀ ਇਹਦੇ ਰੈਸਟ ਦੇ ਨਾਲ ਜਿਹੜਾ ਹੈਗਾ ਇਹ ਕੇਸ ਸਾਡਾ ਜਿਹੜਾ ਹੈਗਾ ਸੌਲਵ ਹੋ ਗਿਆ ਸਰ ਕਾਰਨ ਕਿਸੇ ਕਿਉਂ ਮਾਰਿਆ ਗਿਆ ਸੀ ਇਹਦੇ ਨਾਲ ਕਿੱਦਾਂ ਰابطਾ ਬਣਿਆ ਆਪ ਤੇ ਉਹ ਬਾਹਰ ਹੈਗਾ ਕਿੱਦਾਂ ਮੁੰਡੇ ਨਾਲ ਗੱਲਬਾਤ ਹੋਈ ਕਿ ਆ ਪਹਿਲੇ ਇਹ ਜੰਪ ਚਾਂ ਸੀ ਜਿਹੜਾ ਮੈਂ ਤੁਹਾਨੂੰ ਦੱਸਿਆ ਕਿ ਜਿਹੜਾ ਜਗਪਰੀ ਜੱਗਾ ਹੈਗਾ ਇਹ ਤੇ ਫਿਊਜ਼ ਜਿਹੜਾ ਸ਼ੂਟਰ ਹੈਗਾ ਇਹ ਇੱਕੋ ਹੀ ਪਿੰਡ ਦੇ ਰਹਿਣ ਵਾਲੇ ਹੈਗੇ ਐਂਡ ਜਾਣ ਬੇਜਾਨ ਇੱਕ ਪਿੰਡ ਦੇ ਹੋਣ ਕਰਕੇ ਇਹਨਾਂ ਦੀ ਪਹਿਲਾਂ ਸੀ ਐਂਡ ਵਜ੍ਹਾ ਰੰਜਿਸ਼ ਮੈਂ ਕਲੀਅਰ ਕੀਤੀ ਹੈ ਕਿ ਕਿ ਉਹ ਉਸ ਜਗਬਰੀ ਜੱਗੇ ਦੀ ਜਿਸ ਲੜਕੀ ਨਾਲ ਜਾਨਪਛਾਣ ਸੀ ਉਹਨੇ ਸੰਦੀਪ ਕੁਮਾਰ ਸੋਨੂ ਨਾਲ ਵਿਆਹ ਕਰਾ ਲਿਆ ਸੀ ਜਗਬਰੀ ਜੱਗਾ ਨਹੀਂ ਚਾਹੁੰਦਾ ਸੀ ਕਿ ਉਹ ਲੜਕੀ ਜਗਬਰੀ ਜੱਗਾ ਦਾ ਕੋਈ ਆਪਣਾ ਕਿ ਕਰਿਮਨਲ ਹੋ ਜਾ ਪਹਿਲਾਂ ਕੋਈ ਨਹੀਂ ਫਿਲਹਾਲ ਜਟਾ ਹੈਗਾ ਉਹ ਤਾਂ ਨਹੀਂ ਪਟ ਫਿਰ ਵੀ ਅਸੀਂ ਬਾਕੀ ਵਕ ਵਕ ਥਾਣਿਆਂ ਤੋਂ ਜਿਹੜਾ ਹੈਗਾ ਇਨਸੀਡੈਂਟ ਉਹਦੇ ਚੈੱਕ ਕਰਾਂਗੇ ਪਿਸਤਲ ਕਿੱਥੋਂ ਲੈ ਕੇ ਆਇਆ ਸੀ ਜਾਂ ਉਹਨੇ ਜੱਗੇ ਨੇ ਪ੍ਰੋਵਾਈਡ ਕਰਵਾਏ ਸੀ ਇਹਦੇ ਪੁੱਛਗੇ ਦੇ ਵਿੱਚ ਆਇਆ ਕਿ ਜਿਹੜਾ ਪਿਸਤਲ ਹੈਗਾ ਜਗਬਰੀ ਜੱਗੇ ਵੱਲੋਂ ਹੀ ਜਿਹੜਾ ਹੈਗਾ ਪ੍ਰੋਵਾਈਡ ਕਰਾਇਆ ਗਿਆ ਸੀ ਉਹਨੇ ਕਿਸ ਵਕਤੇ ਨੂੰ ਪ੍ਰੋਵਾਈਡ ਕਰਾਇਆ ਜਾਂ ਕਿਸ ਤਰੀਕੇ ਨਾਲ ਇਹਦੇ ਕੋਲ ਆਇਆ ਇਹ ਮੋਢਲੀ ਪੁੱਛਗੇ ਚ ਆਇਆ ਕਿ ਨਵੰਬਰ ਦੇ ਮਹੀਨੇ ਦੇ ਵਿੱਚ ਇਹਨੂੰ ਜਿਹੜਾ ਪਿਸਤਲ ਮਿਲਿਆ ਸੀ ਨਵੰਬਰ ਦੇ ਵਿੱਚ ਇਹਨੇ ਜਗ ਜਿਹੜੀ ਹੈਗੀ ਐ ਇਸ ਦੇ ਨਾਲ ਇੱਕ ਫਲੋਰ ਏਰੀਆ ਦੇ ਵਿੱਚ ਜਿਹੜੀ ਹੈਗੀ ਐ ਉੱਚੀ ਘਾਟੀ ਏਰੀਆ 'ਚ ਵਾਰਦਾਤ ਕੀਤੀ ਸੀ। ਉੱਥੇ ਜਿਹੜਾ ਸ਼ੇਰਾ ਹੈਗਾ ਸ਼ੇਰੇ ਵੱਲੋਂ ਉੱਥੇ ਇੱਕ ਕਰਨ ਨਾਂ ਦੇ ਲੜਕੇ ਤੇ ਜਿਹੜੀ ਗੋਲੀ ਚਲਾਈ ਗਈ ਸੀ ਜੋ ਦੇ ਪੇਟ ਦੇ ਵਿੱਚ ਗੋਲੀ ਲੱਗੇ ਸੀ ਉੱਥੇ ਵੀ ਇੱਕ 365 ਨੰਬਰ ਮਕਦਮਾ ਜਿਹੜਾ 9 ਨਵੰਬਰ ਤੋਂ ਥਾਣਾ ਫਲੋਰ ਦੇ ਵਿੱਚ ਦਰਜ ਹੋਇਆ ਸੀ ਅੰਡਰ ਸੈਕਸ਼ਨ 307 ਅਟੈਂਪਟ ਟੂ ਮਰਡਰ ਦਾ ਉੱਥੇ ਦਰਜ ਹੋਇਆ ਸੀ ਕਿ ਇਹਨੂੰ ਕੋਈ ਫਰੋਤੀ ਦਿੱਤੀ ਗਈ ਸੀ ਹਾਂ ਜਵੇਦ ਮੈਂ ਦੱਸਿਆ ਕਿ ਇਹਦੇ ਵਿੱਚ ਇਹਨੂੰ 2 ਲੱਖ ਰੁਪਈਆ ਜਿਹੜਾ ਹੈਗਾ ਇਹਨੇ ਕਿਹਾ ਕਿ ਮੈਨੂੰ ਮਿਲਣਾ ਹੈਗਾ ਸੀ ਤਾਂ ਉਹ ਹਲੇ ਇਸਦੀ ਫਾਈਨੈਂਸ਼ੀਅਲ ਟ੍ਰੇਲ ਦੀ ਜਿਹੜੀ ਹੈਗੀ ਇਨਵੈਸਟੀਗੇਸ਼ਨ ਨਾ ਸੀ ਕਰੀ ਠੀਕ ਹੈ